Samrala ਦੇ ਵਿੱਚ ਰੋਪੜ ਰੋਡ ਤੇ ਨਹਿਰ ਤੇ ਸਵੇਰੇ 7 ਵਜੇ ਇੱਕ ਦਰਦਨਾਕ ਹਾਦਸਾ ਵਾਪਰਿਆ। ਦੱਸ ਦਈਏ ਕਿ ਬਾਬਾ ਵਡਭਾਗ ਸਿੰਘ ਤੋਂ ਮੱਥਾ ਟੇਕ ਕੇ ਆ ਰਹੀ ਨਵੀਂ ਬਲੈਰੋ ਪਿਕਅਪ ਨਹਿਰ ਦੇ ਵਿੱਚ ਡਿੱਗ ਗਈ, ਜਿਸ ਕਾਰਨ ਬੱਚਿਆਂ ਸਮੇਤ 4 ਲੋਕਾਂ ਦੀ ਮੌਤ ਹੋ ਚੁੱਕੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਹਲਕਾ ਪਾਇਲ ਦੇ ਪਿੰਡ ਨਿਆਪੁਰ ਤੋਂ 15 ਤੋਂ 16 ਬੰਦੇ ਨਵੀਂ ਬਲੈਰੋ ਦੇ ਵਿੱਚ ਸਵਾਰ ਹੋ ਕੇ ਬਾਬਾ ਵਡਭਾਗ ਸਿੰਘ ਦੇ ਮੱਥਾ ਟੇਕਣ ਗਏ ਸੀ। ਜਦੋਂ ਵਾਪਸੀ ਵੇਲੇ ਘਰ ਆ ਰਹੇ ਸੀ ਤਾਂ ਸਵੇਰੇ 7 ਵਜੇ ਸਮਰਾਲਾ ਦੇ ਕੋਲ ਰੋਪੜ ਰੋਡ ਤੇ ਨਹਿਰ ਤੇ ਪਿੰਡ ਪਵਾਤ ਦੇ ਪੁਲ ਕੋਲ ਪਹੁੰਚੇ ਤਾਂ ਪੀੜਤ ਵਿਅਕਤੀ ਦੇ ਮੁਤਾਬਕ ਗੱਡੀ ਅੱਗੇ ਇੱਕ ਮੋਟਰਸਾਈਕਲ ਆ ਗਿਆ। ਉਸ ਮੋਟਰਸਾਈਕਲ ਨੂੰ ਬਚਾਉਣ ਦੇ ਚੱਕਰ 'ਚ ਚਾਲਕ ਗੱਡੀ ਦਾ ਸੰਤੁਲਨ ਖੋ ਬੈਠਿਆ, ਅੱਗੇ ਗੱਡੀ ਜਾ ਕੇ ਸਰਹੰਦ ਨਹਿਰ ਦੇ ਵਿੱਚ ਜਾ ਡਿੱਗੀ। ਇਸ ਸਾਰੀ ਘਟਨਾ ਦੇ ਵਿੱਚ 15 ਤੋਂ 16 ਸਵਾਰੀਆਂ ਜੋ ਸਵਾਰ ਸੀ ਪ੍ਰਭਾਵਿਤ ਹੋਈਆਂ ਨੇ। ਇਸ ਘਟਨਾ ਦੇ ਵਿੱਚ ਮੌਕੇ ਤੇ ਹੀ ਬਲੈਰੋ ਗੱਡੀ ਸੋ ਉਸ ਸਮੇਤ ਨਹਿਰ 'ਚ ਜੋ ਡਿੱਗੀ ਆ ਸਵਾਰੀਆਂ ਸਮੇਤ, ਇਸ ਵਿੱਚ ਦੋ ਬੱਚੇ ਮੌਕੇ ਤੇ ਹੀ ਨਹਿਰ 'ਚ ਰੁੜ ਗਏ, ਇੱਕ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਇੱਕ ਦੀ ਇਲਾਜ ਦੇ ਦੌਰਾਨ ਜਾਨ ਗਈ ਹੈ। ਕੁੱਲ 4 ਲੋਕਾਂ ਦੀ ਮੌਤ ਹੋਈ ਹੈ। ਘਟਨਾ ਦੀ ਸੂਚਨਾ ਪ੍ਰਸ਼ਾਸਨ ਨੂੰ ਮਿਲਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਰਾਹਤ ਕਾਰਜ 'ਚ ਜੁਟਿਆ, ਜਿੱਥੇ ਕਿ ਬਾਕੀ ਰਹਿੰਦੇ ਲੋਕਾਂ ਨੂੰ ਬਚਾਉਣ ਦੇ ਲਈ ਕਾਫੀ ਜੱਦੋ-ਜਹਿਦ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਪੀੜਤ ਪਰਿਵਾਰਾਂ ਦੇ ਰਿਸ਼ਤੇਦਾਰ ਮੌਕੇ ਤੇ ਪਹੁੰਚੇ, ਜਿੱਥੇ ਕਿ ਕੀ ਕੁਝ ਇਹਨਾਂ ਨੇ ਦੱਸਿਆ, ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਕਿਵੇਂ ਹੋਇਆ ਜੀ ਹਾਦਸਾ ਇਹ?
ਸਰ, ਮੱਥਾ ਟੇਕ ਕੇ ਆ ਰਹੇ ਸੀਗੇ 5:30 ਵਜੇ। ਸਾਨੂੰ ਮੈਂ ਫੋਨ ਕਰਿਆ, ਮਹਾਂ ਬੀਬੀ ਵੀ ਠੀਕ ਠਾਕ ਹੋ? ਮੈਨੂੰ ਕਹਿੰਦੇ ਵੀ ਅਸੀਂ ਬਾਬਾ ਸ਼੍ਰੀ ਚੰਦ ਦੇ ਆ ਗਏ। ਮੈਂ ਕਿਹਾ ਚੱਲ ਕੋਈ ਨਾ ਬੀਬੀ, ਵੀ ਤੁਸੀਂ ਆਰਾਮ ਨਾਲ ਆ ਜਾਓ, ਕੋਈ ਗੱਲ ਨਹੀਂ, ਠੀਕ ਆ, ਸੁੱਖ ਸਾਂਦ ਆ ਵੀ ਸੁੱਖ ਬਾਬਾ ਆਰਾਮ ਨਾਲ ਆਇਓ। ਬਸ ਵੀਰੇ, ਉਦੋਂ ਬਾਅਦ ਗੱਲ ਨਹੀਂ ਕੋਈ ਹੋਈ। ਉਹ ਤੋਂ ਬਾਅਦ ਆਹੀ ਪਤਾ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ, ਕਹਿੰਦਾ ਆਹ ਕੁਝ ਆ ਵਾਪਰ ਗਿਆ।
ਕਿੰਨੀਆਂ ਸਵਾਰੀਆਂ ਕਿੰਨੀਆਂ ਸੀਗੀਆਂ ਜੀ?
ਮੈਂ 14-15 ਸਵਾਰੀਆਂ ਦੇ ਆ ਘਰ ਦੇ।
ਤੇ ਸਰ, ਕਿੰਨਿਆਂ ਦੀ ਡੈਥ ਹੋ ਗਈ ਜੀ?
ਪਤਾ ਮੈਨੂੰ ਸਰ, ਤਾਂ ਜਾ ਕੇ ਦੇਖਣਾ। ਦੋਏ ਭਾਈ ਆਏ ਆ ਹੁਣ ਤੇ।
ਕਿਹੜੇ ਪਿੰਡ ਤੋਂ ਆਈ ਗੱਡੀ ਜੀ?
ਨਿਜ਼ਾਮਪੁਰ ਮਿੰਟ ਤੋਂ ਆਏ।
ਹਾਂ ਵੀਰ ਜੀ, ਕਿਸ ਤਰ੍ਹਾਂ ਹੋਇਆ ਹਾਦਸਾ ਇਹ?
ਵੀਰੇ, ਅਸੀਂ ਗੱਡੀ ਆਰਾਮ ਨਾਲ ਸਾਡੀ ਆ ਰਹੀ ਸੀ, ਮੋਟਰਸਾਈਕਲ ਵਾਲਾ ਆਇਆ, ਸਾਨੂੰ ਪਤਾ ਨਹੀਂ ਕੌਣ ਸੀ ਕੌਣ ਨਹੀਂ। ਉਹਨੂੰ ਬਚਾਉਂਦੇ ਬਚਾਉਂਦੇ ਨੂੰ ਗੱਡੀ ਇੱਕ ਸਾਈਡ ਲੱਗ ਗਈ।
ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ?
ਸਵਾਰੀਆਂ ਹੈਗੀਆਂ 14-15 ਦੇ ਕਰੀਬ ਨੇ, ਜਿਸ 'ਚੋਂ ਸਾਡੇ ਦੋ ਤਿੰਨ ਬੱਚੇ ਨਹੀਂ ਮਿਲ ਰਹੇ।
ਬੱਚੇ ਕੀ ਨਹਿਰ ਦੇ ਵਿੱਚ ਰੁੜ ਗਏ ਜੀ?
ਸ਼ਾਇਦ।
ਕਿੰਨੇ ਬੱਚੇ ਸੀ?
ਚਾਰ ਬੱਚੇ ਸੀਗੇ, ਉਹ 'ਚੋਂ ਦੋ ਤਾਂ ਮਿਲ ਗਏ ਜੀ, ਦੋ ਨਹੀਂ ਮਿਲ ਰਹੇ।
ਅੱਛਾ ਜੀ, ਤੇ ਕਿਹੜੇ ਪਿੰਡ ਤੋਂ ਆ ਰਹੇ ਸੀਗੇ ਜੀ?
ਅਸੀਂ ਡੇਰਾ ਸਾਹਿਬ ਤੋਂ ਆਏ ਜੀ, ਬਾਬਾ ਵਡਭਾਗ ਸਿੰਘ।
ਕਿਸ ਤਰ੍ਹਾਂ ਹੋਇਆ ਹਾਦਸਾ, ਕੁਝ ਪਤਾ ਲੱਗਿਆ?
ਕੁਛ ਨਹੀਂ ਪਤਾ ਲੱਗਾ ਜੀ, ਹੁਣ ਜੇ ਸਮਝ ਤੋਂ ਬਾਹਰ ਹੈ ਕੰਮ।